ਕਿੱਧਰ ਗਈਆਂ ਤੇਰੀਆਂ ਕੁੱਤੀਆਂ ਰਾਜੂ?
ਕਾਲੀ।
ਦੋ ਲਿਆਈਆਂ, ਦੋ।
ਹਾਂ, ਕਾਲੂ।
ਪੁੰਨ ਹੋ ਜਾਊਗਾ ਹੈ। ਆ ਫਿਰਦੀ ਇੱਕ ਤਾਂ ਤੇਰੀ।
ਆ ਤੇ ਕਾਲੂ।
ਕਾਲੂ ਇੱਕ ਆ ਫਿਰਦਾ।
ਨੀ ਨਿਸ਼ਾ।
ਨਿਸ਼ਾ ਕਿੱਧਰ ਗਈ ਤੇਰੀ?
ਨਿਸ਼ਾ।
ਆਹ ਦੇਖੋ ਬਾਈ।
ਨਿਸ਼ਾ।
ਆਹ ਦੇ ਦੋ ਕਤੂਰੇ ਹੋਰ ਲਿਆਈ ਰਾਜੂ ਅੱਜ, ਤੀਜਾ ਇੱਕ ਹੈਗਾ ਸੀਗਾ।
ਨਿਸ਼ਾ।
ਆ ਦੇਖ, ਤਿੰਨ ਹੋ ਗਏ। ਇਹ ਪੁੰਨ ਕਰਦੀ ਹੈ ਵਿਚਾਰੀ ਭਰਾਵਾ। ਤਿੰਨ ਕਤੂਰੇ ਹੋ ਗਏ।
ਨੇੜੇ ਹੋ ਗਈ ਉਹਨਾਂ ਦੇ।
ਆਹ ਦੇਖ ਬਾਈ।
ਨਿਸ਼ੂ।
ਸੱਦੀ ਤੇਰੇ ਕੁੱਤਿਆਂ ਨੂੰ, ਸੱਦੀ।
ਆਇਆ ਕਾਲੂ, ਕਾਲੂ, ਕਾਲੂ।
ਬੁਲਾਈ, ਬੋਲ ਮਾਰੀ।
ਕਾਲੂ, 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 ਕਾਲੂ। ਉਹ ਮਰਨਾ ਸੁੱਕਾ ਨਹੀਂ ਆਉਣ ਦਿੰਦਾ।
ਬੋਲ ਮਾਰੀ।
ਕਾਲੂ, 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 ਕਾਲੂ।
ਨਿਸ਼ੂ, ਨਿਸ਼ੂ, ਨਿਸ਼ੂ। ਆ ਗਈਆਂ ਬਾਈ, ਦੇਖੋ ਵੀਰੇ। ਨਿਸ਼ਾ, ਨਿਸ਼ਾ।
ਕਾਲੂ, ਕਾਲੂ।
ਨਿਸ਼ਾ। ਕੁਰ, ਕੁਰ, ਕੁਰ। ਨਿਸ਼ਾ, ਨਿਸ਼ਾ। ਬੋਲ ਮਾਰਨਾ ਤੇਰੇ ਕੁੱਤੇ ਆ ਤਾਂ। ਅੱਜ ਚਕਾ ਕੇ ਤੇ ਲਿਆ ਤੇਰੇ ਨਾਲ ਫਿਰ।
ਨਿਸ਼ਾ। ਕਾਲੂ।
ਨਿਸ਼ੂ।
ਨਿਸ਼ੂ ਰੇ।
ਦੇਖਾਂ, ਵਧੀਆ ਹੋਵੇ ਚਿੱਟੇ ਚਿੱਟੇ ਹਨਾ। ਆ ਨਿਸ਼ਾ ਤਾਂ ਤੇਰੀ ਸਿਆਣੀ ਆ ਬਈ।
ਚੱਕੀ ਬਾਵਲੇ ਨੂੰ ਮੰਜੇ ਤੇ ਚੱਕੀ ਨਾ।
ਚੱਕੀ, ਚੱਕ ਤੂੰ।
ਨਿਸ਼ਾ।
ਨਿਸ਼ੂ।
ਇੱਧਰ ਨਹੀਂ ਆਉਂਦੀ ਮੈਨੂੰ। ਫੜ।
ਚੱਕੀ, ਚੱਕੀ ਬਈ, ਫੜ ਲੈ, ਫੜ ਲੈ।
ਇਹ ਕਿਹੜਾ ਦੰਦੀ
ਫੜ ਲੈ, ਫੜ ਲੈ, ਚੱਕ ਲੈ, ਚੱਕ ਲੈ, ਚੱਕ ਲੈ।
ਉਰੇ ਨਿਸ਼ਾ।
ਆਹ ਦੇਖ ਨਿਸ਼ੂ।
ਕਿੱਥੇ ਫਿਰਦੀ ਸੀ? ਕਿੱਧਰ ਗਈ ਸੀ?
ਆ ਗਈ ਦੂਜੀ ਇੱਕ, ਕਾਲੂ ਆ ਗਈ ਤੁਹਾਡੀ। ਕਾਲੂ ਨੂੰ ਚੜਾਈ ਤਾਂ।
ਨਿਸ਼ਾ।
ਆਹ ਦੇ ਭਾਈ, ਰਾਜੂ ਪੁੰਨ ਦਾਨ ਕਰਦੀ ਆ ਵਿਚਾਰੀ। ਬਾਈ ਬਣ ਕੇ ਇਹਦਾ ਲੈ ਚੈਨਲ ਲਾਇਕ ਤੇ ਸਬਸਕ੍ਰਾਈਬ ਕਰਿਆ ਕਰੋ। ਆਹ ਦੇ ਦੋ ਛੋਟੀ ਭੈਣ ਕਾਲੂ, ਇੱਕ ਕਾਲੂ ਤੇਰਾ। ਆ ਲੈ ਭਰਾਵੋ, ਦੇਖ ਓਏ ਬਾਈ, ਤੁਹਾਡੀ ਨੂੰ। ਆ ਲੈ ਇੱਕ ਨਿਸ਼ੂ, ਇੱਕ ਉਹ ਫਿਰਦਾ। ਆ ਦੇਖੋ ਭਾਈ, ਇਹਨਾਂ ਨੂੰ ਦੁੱਧ ਪਾਇਆ ਕਰੇਂਗੀ ਰਾਜੂ? ਫੜ ਲੈ, ਫੜ ਲੈ ਨਿਸ਼ਾ ਨੂੰ। ਨਿਸ਼ਾ ਤਾਂ ਟਿਕਦੀ ਨਹੀਂ। ਦੁੱਧ ਪਾਇਆ ਕਰੇਂਗੀ ਰਾਜੂ, ਦੁੱਧ?
ਧੂਲਗੜ੍ਹ ਵਾਲੀ ਰਾਜੂ।
ਕੁੱਟ ਕੇ। ਇੱਕ ਉਹ ਸੇ ਬਾਈ, ਇੱਕ ਹੋਰ ਆ। ਤਿੰਨ ਆ ਭਰਾਵਾ ਰੱਖੇ ਹੋਏ। ਲੜਦੀਆਂ ਇਹ ਬਾਈ। ਵੀਰੇ, ਆਹ ਦੇਖ, ਉਹ ਤਰਤੀਆਂ ਇਹ, ਉਹ ਦੇਖ ਖੇਡਦੀਆਂ। ਦੇਖ। ਲਿਹਾਜ਼ ਕੀ ਪੁੰਨਦਾਨ ਕਰਦੀ ਆ ਰਾਜੂ, ਲਿਆਈ ਆ ਕਤੂਰੇ। ਲੋ। ਆਹੋ ਆ ਹਨਾ। ਤਿੰਨਾਂ ਨੂੰ ਰਾਜੂ ਦੁੱਧ ਪਾਇਆ ਕਰੇਂਗੀ ਫਿਰ? ਰੋਟੀ ਕੁੱਟ ਕੇ ਪਾ ਦਿੰਨੀ ਆ, ਹੈਂ? ਅੱਜ ਫਿਰ ਇਹ ਤੈਨੂੰ ਕਿਵੇਂ ਸ਼ੌਂਕ ਜਾਗਿਆ? ਹੈਂ? ਕਿਵੇਂ?
ਐਂ ਆ।
ਅੱਛਾ। ਠੀਕ ਹੈ। ਬੁੜਾ, ਬੁੜਾ ਤੂੰ ਵੀ ਪਾ ਦੇਣਾ, ਦੁੱਧ ਪਾ ਦੇਣਾ ਨੂੰ?
ਹੋਰ।
ਅੱਛਾ, ਠੀਕ ਹੈ।
ਤੇ ਦੁੱਧ ਪਾਪਾ ਕਿੰਨੇ ਦਾ ਲਿਆ ਆਹ?
ਇਹ ਕੁੱਤਿਆਂ ਖਾਤਰ ਲਿਆਂਦਾ ਫਿਰ ਤੁਸੀਂ ਹੁਣ?
20 ਦਾ।
ਇੰਨਾ ਕੁ।
ਹੁਣ ਪਾਉਂਗੇ, ਹੈਂ? 20 ਰੁਪਈਆਂ ਦਾ। ਪੁੰਨ ਆ ਚੱਲ ਇਹਨਾਂ ਦਾ ਤਾਂ।
ਲਫਾਫਾ ਤਾਂ ਹੀ।
ਧਰਮ ਆ। ਤੇਰੇ ਕੁੱਤੇ ਸੋਹਣੇ ਆ ਬਾਈ ਰਾਜੂ। ਇਹ ਆ ਗਈ ਇੱਕ ਤਾਂ ਤੇਰੇ ਕੋਲ ਹੀ ਆ ਜਾਂਦੀ ਆ ਤੇ ਮੁੜ ਕੁੜ ਕੇ।
ਨਿਸ਼ੂ ਰਿਆ, ਨਿਸ਼ਾ।
ਹਾਂ ਦੇ।
ਨੀ ਨਿਸ਼ਾ।
ਆ ਦੇ, ਆ ਕਾਲਾ ਕੁੱਤਾ ਵੀ ਸੋਹਣਾ ਗਾ, ਉਹ ਬੱਗੜਾ ਜਿਹਾ ਵੀ ਸੋਹਣਾ ਗਾ।
ਕਿੰਨੇ ਟਾਈਮ ਪਾਉਣੀ ਆ ਭੈਣੇ ਦੁੱਧ ਇਹਨਾਂ ਨੂੰ? ਦੁੱਧ ਇਹਨਾਂ ਨੂੰ ਦੋ ਟਾਈਮ ਹੀ ਪਾਉਣੀ।
ਦੋ ਟਾਈਮ ਰੋਟੀ ਰੂਟੀ ਖਾ ਲੈਂਦੇ ਆ? ਹੂੰ, ਅੱਛਾ। ਕਤੂਰੇ ਸੋਹਣੇ ਆ। ਉਹ ਗਏ ਬੁੜੇ ਮਗਰੋਂ ਤਾਂ ਹੁਣ ਭੱਜ ਗਏ। ਇਹਨਾਂ ਨੂੰ ਫਿਰ ਪੱਖੇ ਪੁੱਖੇ ਦੀ ਹਵਾ ਲੈਂਦੇ ਆ ਨਾ ਚੰਗੀ ਤਰ੍ਹਾਂ। ਚੱਲ ਪੁੰਨ ਦਾਨ ਹੋ ਜਾਂਦਾ ਇੰਨੇ। ਫਿਰ ਦੁੱਧ ਬਾਅਦ ਕੰਮ ਵਾਲਿਆਂ ਦੇ ਲੈ ਆਉਣੀ ਆ ਪੈਸੇ ਫੜ ਕੇ। ਯਾਰ ਠੀਕ ਹੈ।
ਪਾਪਾ ਉਰੇ ਟੱਕਰੀ ਇਹਨਾਂ ਨੂੰ।
ਬਾਹਰ ਨਾ ਵਗ ਜਾਣ। ਅੱਛਾ ਜੀ, ਚਲੋ ਠੀਕ ਹੈ, ਚੰਗਾ, thank you ਬਾਈ। ਇੱਕ ਤਾਂ ਉਹ ਬਹਿ ਗਈ ਰਾਜੂ ਤੇਰਾ ਕੁੱਤੇ। ਇੱਕ ਕਿੱਧਰ ਗਿਆ ਓਏ? ਹੈਂ? ਹਾਂ ਸਹੀ, ਇੱਧਰ ਆ। ਆ ਫਿਰਦਾ ਇੱਕ ਬਾਈ। ਇਹ ਅੱਜ ਲਿਆਂਦੇ ਨਵੇਂ।
ਆ ਜਾ ਨਿਸ਼ਾ।
ਬੁਲਾਈ ਨਿਸ਼ਾ ਨੂੰ ਤੇਰੀ ਨੂੰ।
ਨਿਸ਼ਾ, ਨਿਸ਼ਾ, ਨਿਸ਼ੂ, ਆਇਆ ਕਾਲੋ, ਓਏ ਕਾਲੋ।
ਉਹ ਬੈਠਾ ਕਾਲੂ। ਦੋ ਕੁੱਤੇ ਲਿਆਂਦੇ ਤੂੰ ਅੱਜ, ਹੈਂ?
ਆਇਆ ਕਾਲੀ।
ਤੇਰੇ ਨਾਲ ਜਾਣਗੇ, ਦੇਖਾਂ, ਤੁਰੀਂ ਬਈ।
ਨਿਸ਼ੂ ਓਏ, ਓ ਨਿਸ਼ਾ।
ਹੂੰ ਹੂੰ।
ਜਾਨੀ ਆ ਮੈਂ ਤਾਂ ਨਿਸ਼ਾ।
ਇਹ ਆ ਗਈਆਂ ਤੇਰੇ ਨਾਲ ਬਈ, ਆ ਗਏ।
ਕੰਮ ਜਾ ਕੇ। ਕੰਮ ਜਾਨੀ ਆ ਮੈਂ ਤਾਂ।
ਆਉਣਗੇ, ਆ ਗਏ, ਆ ਗਏ।
ਇੱਧਰ ਨਹੀਂ ਮੁੜਾ ਇੱਧਰ।
ਆ ਗਏ।
ਮੁੜਾ।
ਉਹ ਬਹਿ ਗਏ ਓਏ, ਬੜੇ ਆ ਯਾਰ।
ਉਹ ਦਾਲ ਨਿਕਲ ਗਈ। ਹਾਏ, ਭਾਂਡੇ ਮਾਂਜਣੇ ਸਾਬਣ।